ਇੱਕ ਗੁਰਦੁਆਰੇ 'ਚ ਅਖੰਡ ਪਾਠ ਸੁੱਖਤਾ, ਦੂਜੇ ਗੁਰਦੁਆਰੇ ਦੇ ਵਿੱਚ ਸਹਿਜ ਪਾਠ ਸੁੱਖ ਦਿੱਤਾ, ਤੀਜੇ ਗੁਰਦੁਆਰੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਲਿਆ ਤੇ ਘਰੇ ਵੀ ਸੰਪਟ ਪਾਠ ਕਰ ਲਏ ਜਾਂ ਲੜੀਵਾਰ ਪਾਠ ਕਰਨ ਲੱਗ ਪਏ। ਹੁਣ ਕਿੰਨੀ ਜਗ੍ਹਾ ਤੇ ਕਿੰਨੀ ਤਰ੍ਹਾਂ ਦੇ ਪਾਠ ਕਰਵਾਏ, ਪਰ ਇੰਨਾ ਸਭ ਦਾ ਫਾਇਦਾ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਉਹ ਬਾਣੀ ਜਿਹੜੀ ਪੜ੍ਹੀ ਜਾ ਰਹੀ ਹੈ, ਉਹ ਪਾਠ ਜਿਹੜਾ ਸੁੱਖਿਆ ਹੈ, ਉਹ ਬਾਣੀ ਦੇ ਜਿਹੜੇ ਬੋਲ ਨੇ, ਸ਼ਬਦ ਨੇ, ਉਹਨਾਂ ਨੇ ਮਨ ਦੇ ਵਿੱਚ ਆ ਕੇ ਮਨ ਦਾ ਦੀਵਾ ਨਹੀਂ ਜਗਾ ਦਿੱਤਾ। ਕਿਉਂਕਿ ਜਦੋਂ ਮਨ ਦਾ ਦੀਵਾ ਜਗ ਗਿਆ ਤੇ ਫਿਰ ਉਸ ਪਰਮਾਤਮਾ ਨਾਲ ਮਿਲਾਪ ਜਿਹੜਾ ਹੈ ਉਸ ਦੀਵੇ ਦੀ ਰੋਸ਼ਨੀ ਦੇ ਨਾਲ ਹੋਣਾ ਹੈ। ਪਰ ਸਾਨੂੰ ਪਰਮਾਤਮਾ ਨਾਲ ਸੌਦਾ ਕਰਨਾ ਸੌਖਾ ਲੱਗਦਾ ਹੈ ਕਿ ਪੈਸੇ ਦੇ ਕੇ ਪਾਠ ਕਰਾ ਲਓ ਤੇ ਜਿਹੜੀ ਮੰਗ ਮੰਗੀ ਉਹ ਪੂਰੀ ਕਰਾ ਲਓ, ਪਰ ਪਿਆਰ ਕਰਨਾ ਔਖਾ ਲੱਗਦਾ ਹੈ ਕਿ ਆਪਾਂ ਐਕਚੁਅਲ ਦੇ ਵਿੱਚ ਉਸ ਬਾਣੀ ਨੂੰ ਸੁਣੀਏ, ਉਸ ਬਾਣੀ ਨੂੰ ਸੁਣ ਕੇ ਮੰਨੀਏ ਤੇ ਉਹਦੇ ਅਨੁਸਾਰ ਆਪਣਾ ਜੀਵਨ ਜੀਏ। ਹੁਣ ਜੇ ਕਿਤੇ ਮੰਨ ਲਿਆ, ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਬਾਣੀ ਨੂੰ, ਸ਼ਬਦ ਨੂੰ ਸੁਣਿਆ, ਮੰਨ ਲਿਆ, ਉਸ ਤੇ ਚੱਲਣਾ ਸ਼ੁਰੂ ਕੀਤਾ, ਤੇ ਫਿਰ ਦੁਨੀਆ ਨਹੀਂ ਜੀਣ ਦਿੰਦੀ ਹੈਗੀ। ਲੋਕਾਂ ਨੂੰ ਉਹ ਵਧੀਆ ਨਹੀਂ ਲੱਗਦਾ, ਕਿਉਂਕਿ ਲੋਕਾਂ ਨੂੰ ਉਹ ਕੰਮ ਚੰਗਾ ਲੱਗਦਾ ਸੀ ਕਿ ਪਾਠ ਸੁੱਖਿਆ, ਸਾਰਿਆਂ ਨੂੰ ਬੁਲਾਇਆ, ਉੱਥੇ ਰੋਟੀ ਪਾਣੀ, ਲੰਗਰ ਪਾਣੀ ਛਕਾਇਆ, ਸੇਵਾ ਸੂਵਾ ਕੀਤੀ, ਤੇ ਜਾਂ ਫਿਰ ਤੁਹਾਡਾ ਗੱਲਾਂ ਚੁਗਲੀਆਂ ਕਰਨੀਆਂ ਵਧੀਆ ਲੱਗੀਆਂ। ਪਰ ਜਦੋਂ ਆਪਾਂ ਉਸ ਪਰਮਾਤਮਾ ਨਾਲ ਜੁੜਨ ਲੱਗੇ ਤੇ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਫਿਰ ਭਗਤ ਕਬੀਰ ਜੀ ਕਹਿੰਦੇ ਨੇ ਕਿ ਲੋਕੀ ਜੇ ਗੱਲਾਂ ਕਰਦੇ ਨੇ ਨਾ ਤੇ ਕਰੀ ਜਾਣ, ਹੁਣ ਪਰਵਾਹ ਨਹੀਂ, ਕਿਉਂਕਿ ਹੁਣ ਗੁਰੂ ਦੇ ਸ਼ਬਦ ਨਾਲ ਪ੍ਰੀਤ ਬਣ ਗਈ ਹੈ। ਤੇ ਜਦੋਂ ਪ੍ਰੀਤ ਪਿਆਰ ਉਸ ਸ਼ਬਦ ਦੇ ਨਾਲ ਬਣ ਗਿਆ, ਫਿਰ ਤਾਂਘ ਜਿਹੜੀ ਹੈ ਉਸ ਪਰਮਾਤਮਾ ਨਾਲ ਮਿਲਾਪ ਦੀ ਹੋਏਗੀ, ਨਾ ਕਿ ਲੋਕਾਂ ਦੀ। ਕਿਉਂਕਿ ਲੋਕਾਂ ਨੂੰ ਤਾਂ ਸੱਚ ਜਾਣਿਓ ਆਪਾਂ ਕਦੀ ਪਲੀਜ਼ ਕਰ ਹੀ ਨਹੀਂ ਸਕਦੇ, ਉਹਨਾਂ ਨੂੰ ਕਦੀ ਰਿਝਾ ਹੀ ਨਹੀਂ ਸਕਦੇ। ਜੇ ਅੱਜ ਕੋਈ ਗੱਲ ਮੰਨ ਲਈ, ਦੂਜੀ ਫਿਰ ਕੱਲ੍ਹ ਨੂੰ ਕੋਈ ਹੋਰ ਗੱਲ ਆ ਜਾਣੀ ਹੈ। ਸੋ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਉਸ ਪਰਮਾਤਮਾ ਨਾਲ ਮਿਲਾਪ ਜ਼ਰੂਰ।